ਸਿੱਖ ਕੌਮ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭਾਈ ਜਗਤਾਰ ਸਿੰਘ ਤਾਰਾ ਕਤਲ ਮਾਮਲੇ ਦੇ ਵਿੱਚ ਰਿਹਾਅ ਹੋ ਚੁੱਕੇ ਨੇ। ਆਰਐਸਐਸ ਲੀਡਰ ਦੇ ਕਤਲ ਮਾਮਲੇ ਦੇ ਵਿੱਚ ਜਗਤਾਰ ਸਿੰਘ ਤਾਰਾ ਬਰੀ ਹੋ ਚੁੱਕੇ ਨੇ। ਸੋਲਾਂ ਸਾਲ ਪਹਿਲਾਂ ਇਹ ਕਤਲ ਹੋਇਆ ਸੀ। ਪਟਿਆਲਾ ਦੇ ਵਿੱਚ ਸੀਨੀਅਰ ਆਰਐਸਐਸ ਆਗੂ ਰੁਲਦਾ ਸਿੰਘ ਦੇ ਕਤਲ ਕੇਸ 'ਚ ਪੁਲਿਸ ਨੇ ਜਗਤਾਰ ਸਿੰਘ ਤਾਰਾ ਤੇ ਰਮਨਦੀਪ ਸਿੰਘ ਗੋਲਡੀ ਨੂੰ ਬਰੀ ਕਰ ਦਿੱਤਾ ਹੈ। ਇਸੇ ਦੌਰਾਨ ਜਗਤਾਰ ਸਿੰਘ ਤਾਰਾ ਨੂੰ ਸਜ਼ਾ ਸੁਣਾਉਣ ਤੋਂ ਬਾਅਦ ਵਾਪਸ ਚੰਡੀਗੜ੍ਹ ਜੇਲ੍ਹ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਗਤਾਰ ਸਿੰਘ ਤਾਰਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਦੇ ਵਿੱਚ ਦੋਸ਼ੀ ਮੰਨੇ ਗਏ ਨੇ। ਇਸੇ ਮਾਮਲੇ ਦੇ ਵਿੱਚ ਪੰਜ ਲੋਕਾਂ ਨੂੰ ਪਹਿਲਾਂ ਹੀ ਬਰੀ ਕੀਤਾ ਜਾ ਚੁੱਕਾ ਹੈ। ਇਹ ਮਾਮਲਾ ਲਗਭਗ ਸੋਲਾਂ ਸਾਲ ਪੁਰਾਣਾ ਹੈ। ਅਠਾਈ ਜੁਲਾਈ ਦੋ ਹਜ਼ਾਰ ਨੌਂ ਦੀ ਸ਼ਾਮ ਨੂੰ ਜਦੋਂ ਸੀਨੀਅਰ ਆਰਐਸਐਸ ਨੇਤਾ ਰੁਲਦਾ ਸਿੰਘ ਆਪਣੀ ਕਾਰ ਦੇ ਵਿੱਚ ਅਨਾਜ ਮੰਡੀ ਸਰਹੰਦ ਰੋਡ ਸਥਿਤ ਆਪਣੇ ਘਰ ਪਹੁੰਚਿਆ ਤਾਂ ਤਿੰਨ ਅਣਪਛਾਤੇ ਨੌਜਵਾਨਾਂ ਨੇ ਉਸ ਦੇ ਘਰ ਦੇ ਸਾਹਮਣੇ ਹੀ ਉਸ ਨੂੰ ਗੋਲੀ ਮਾਰ ਦਿੱਤੀ ਸੀ। ਉਸ ਲੀਡਰ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਲਗਭਗ ਦੋ ਹਫ਼ਤਿਆਂ ਬਾਅਦ ਉਸ ਦੀ ਮੌਤ ਹੋ ਗਈ ਸੀ। ਪੁਲਿਸ ਨੇ ਉਸ ਸਮੇਂ ਚਾਰ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਬੂਤਾਂ ਦੀ ਘਾਟ ਕਾਰਨ ਬਰੀ ਕਰ ਦਿੱਤਾ ਗਿਆ ਸੀ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਐਨਆਰਆਈ ਵਿੰਗ ਦਾ ਮੁਖੀ ਵੀ ਦੱਸਿਆ ਗਿਆ। ਦੱਸਿਆ ਕਿ ਪਟਿਆਲਾ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੁੱਲ ਅਠਾਰਾਂ ਲੋਕਾਂ ਨੂੰ ਨਾਮਜ਼ਦ ਕੀਤਾ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਦਰਸ਼ਨ ਸਿੰਘ ਮਕਰੋਪੁਰ, ਜਗਮੋਹਨ ਸਿੰਘ, ਦਲ ਸਿੰਘ, ਗੁਰਜੰਟ ਸਿੰਘ ਤੇ ਅਮਰਜੀਤ ਸਿੰਘ ਨੂੰ ਪਟਿਆਲਾ ਦੀ ਇੱਕ ਸਥਾਨਕ ਅਦਾਲਤ ਨੇ ਇਸ ਮਾਮਲੇ 'ਚ ਬਰੀ ਕਰ ਦਿੱਤਾ ਸੀ, ਜਦਕਿ ਜਗਤਾਰ ਸਿੰਘ ਤਾਰਾ ਤੇ ਟਾਈਗਰਸ ਫੋਰਸ ਨਾਲ ਜੁੜੇ ਇੱਕ ਹੋਰ ਕਥਿਤ ਦੋਸ਼ੀ ਰਮਨਦੀਪ ਸਿੰਘ ਗੋਲਡੀ ਵਿਰੁੱਧ ਮੁਕੱਦਮਾ ਚੱਲ ਰਿਹਾ ਸੀ, ਜਿਸ ਦੇ ਵਿੱਚ ਅੱਜ ਇਹ ਫੈਸਲਾ ਆਇਆ ਹੈ। ਸਿੱਖ ਕੌਮ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਕਿਉਂਕਿ ਜਗਤਾਰ ਸਿੰਘ ਤਾਰਾ ਕਤਲ ਮਾਮਲੇ ਦੇ ਵਿੱਚ ਰਿਹਾਅ ਹੋ ਚੁੱਕਿਆ ਹੈ। ਦੋ ਹਜ਼ਾਰ ਨੌਂ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਆਰਐਸਐਸ ਆਗੂ ਰੁਲਦਾ ਸਿੰਘ ਦੀ ਹੱਤਿਆ ਕੀਤੀ ਗਈ ਸੀ। ਇਸੇ ਇਲਜ਼ਾਮ ਇਹਨਾਂ ਤੇ ਲੱਗੇ ਸਨ। ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਕਈ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਸੀ, ਪਰ ਦੋ ਜਣਿਆਂ ਨੂੰ ਅੱਜ ਰਿਹਾਅ ਕਰ ਦਿੱਤਾ ਗਿਆ ਹੈ। ਉਹਨਾਂ ਦੇ ਉੱਪਰ ਪਟਿਆਲਾ 'ਚ ਗੋਲੀਆਂ ਚਲਾਈਆਂ ਗਈਆਂ ਸਨ। ਹਮਲੇ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋਣ ਤੋਂ ਬਾਅਦ ਉਸ ਲੀਡਰ ਦੀ ਮੌਤ ਹੋ ਗਈ ਸੀ ਤੇ ਅਠਾਈ ਜੁਲਾਈ ਦੋ ਹਜ਼ਾਰ ਨੌਂ ਦੀ ਸ਼ਾਮ ਨੂੰ ਇਹ ਘਟਨਾ ਵਾਪਰੀ ਸੀ, ਜਦੋਂ ਉਹ ਲੀਡਰ ਆਪਣੇ ਘਰ ਜਾ ਰਿਹਾ ਸੀ ਤਾਂ ਘਰ ਦੇ ਬਾਹਰ ਹੀ ਉਸ ਨੂੰ ਅਣਪਛਾਤਿਆਂ ਦੇ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ, ਜਿਸ ਦੀ ਇਲਾਜ ਦੌਰਾਨ ਲਗਾਤਾਰ ਹਾਲਤ ਗੰਭੀਰ ਵੀ ਬਣੀ ਰਹੀ ਤੇ ਦੋ ਹਫ਼ਤਿਆਂ ਬਾਅਦ ਉਸ ਨੇ ਦਮ ਤੋੜ ਦਿੱਤਾ ਸੀ।
ਸੋ ਫੈਸਲਾ ਸਭ ਤੋਂ ਪਹਿਲਾਂ ਅਕਾਲ ਪੁਰਖ ਮਹਾਰਾਜ ਦਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਹੈ ਨਾ। ਉਸ ਤੋਂ ਬਾਅਦ ਸਾਡੇ ਵਕੀਲ ਸਾਹਿਬ ਸੋਢੀ ਸਾਹਿਬ ਸਤਿਕਾਰਯੋਗ ਨੇ ਹੈ ਨਾ, ਸ਼ੁਰੂ ਤੋਂ ਕੌਮ ਦੀ ਸੇਵਾ ਕਰਦੇ ਆਏ ਨੇ। ਇਹਨਾਂ ਦਾ ਖੜ੍ਹਨਾ ਬਹੁਤ ਬੜੀ ਗੱਲ ਹੈ। ਸੱਚਾਈ ਦੇ ਨਾਲ ਹਮੇਸ਼ਾ ਖੜ੍ਹੇ ਨੇ, ਡਟ ਕੇ ਖੜ੍ਹੇ ਨੇ। ਇਹਨਾਂ ਦੀ ਸਾਰੀ ਅਣਥੱਕ ਮਿਹਨਤ ਸਦਕਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਦੋਨੋਂ ਵੀਰ ਭਾਈ jagtar singh tara ਜੀ ਅਤੇ ਮੈਂ ਜੀ ਦੋਨੋਂ ਬਰੀ ਹੋਏ ਹਾਂ ਜੀ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਵਕੀਲ ਸਾਹਿਬ ਜੀ ਦਾ, ਹਾਂਜੀ, ਅਤੇ ਸਭ ਦਾ ਜਿਨ੍ਹਾਂ ਨੇ ਸਾਥ ਦਿੱਤਾ, ਸਾਰੇ ਭੈਣ ਭਰਾਵਾਂ ਦਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਇਹ ਅੱਜ ਦੋ ਹਜ਼ਾਰ ਨੌਂ ਦੇ ਵਿੱਚ ਜੁਲਾਈ ਦੇ ਵਿੱਚ ਰੁਲਦਾ ਸਿੰਘ ਖਰੋੜ ਰਾਸ਼ਟਰੀ ਸਿੱਖ ਸੰਗਤ ਨਾਲ ਜਿਹੜੇ ਸੰਬੰਧਿਤ ਸੀਗੇ, ਉਹਨਾਂ ਦਾ ਰਾਤ ਨੂੰ ਨੌ ਦਸ ਵਜੇ ਦੇ ਕਰੀਬ ਕੁਛ ਅਣਪਛਾਤੇ ਬੰਦਿਆਂ ਨੇ ਕਤਲ ਕਰਤਾ ਸੀ ਗੋਲੀਆਂ ਮਾਰ ਕੇ। ਤੇ ਉਸ ਕੇਸ ਦੇ ਵਿੱਚ ਉਹਨਾਂ ਦੇ ਲੜਕੇ ਨੇ ਪਰਚਾ ਦਰਜ ਕਰਾਇਆ ਸੀ। ਉਹਨੇ ਕਿਹਾ ਦੋ ਤਿੰਨ ਅਣਪਛਾਤੇ ਮੋਨੇ ਬੰਦੇ ਮੈਨੂੰ ਗੋਲੀਆਂ ਮਾਰ ਗਏ, ਮੈਨੂੰ ਹਮਲਾ ਕਰ ਗਏ। ਉਹ ਅਣਪਛਾਤੇ ਦਾ ਪਰਚਾ ਦਰਜ ਹੋ ਗਿਆ। ਸਬਸੀਕੁਐਂਟਲੀ ਇਨਵੈਸਟੀਗੇਸ਼ਨ 'ਚ ਬੰਦਿਆਂ ਨੂੰ ਇਨਵੋਲਵ ਕਰਦੇ ਰਹੇ, ਕਦੇ ਕਿਸੇ ਨੂੰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ, ਫਿਰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ, ਕੋਈ ਐਵੀਡੈਂਸ ਨਹੀਂ ਮਿਲੀ। ਫਿਰ ਇਹਨਾਂ ਨੇ ਪੰਜ ਬੰਦੇ, ਦਰਸ਼ਨ ਸਿੰਘ, ਜਗਮੋਹਨ ਸਿੰਘ ਵਗੈਰਾ ਪੰਜ ਬੰਦੇ ਟਰਾਈ ਕੀਤੇ, ਪੰਜੇ ਵੀ ਬਰੀ ਹੋ ਗਏ। ਉਹਨਾਂ ਦੇ ਖਿਲਾਫ ਫਿਰ ਇਹਨਾਂ ਦੇ ਖਿਲਾਫ ਸਾਜ਼ਿਸ਼ ਦਾ ਕੇਸ ਬਣਾਇਆ।
ਸਰ, ਯੂਕੇ ਯੂਕੇ ਦੇ ਨਾਗਰਿਕ ਸੀ ਜਿਹੜੇ ਬਰੀ ਹੋਏ ਸੀ?
ਨਹੀਂ, ਉਹਨਾਂ 'ਚ ਕੋਈ ਯੂਕੇ ਦਾ ਨਾਗਰਿਕ ਸੀ। ਯੂਕੇ ਦਾ ਨਾਗਰਿਕ ਅੱਜ ਤੱਕ ਕਿਸੇ ਟਰਾਇਲ 'ਚ ਨਹੀਂ ਆਇਆ। ਸਾਰੇ ਪੰਜਾਬ ਇੱਥੋਂ ਦੇ ਪੰਜਾਬ ਦੇ ਨਾਗਰਿਕ ਸੀਗੇ ਤੇ ਸਾਰੇ ਦੇ ਸਾਰੇ ਉਹ ਬਰੀ ਹੋਏ ਨੇ ਪਹਿਲੇ ਪੰਜ। ਹੁਣ ਜਗਤਾਰ ਸਿੰਘ ਤੇ ਤੇ ਰਮਨਦੀਪ ਤੇ ਇਹਨਾਂ ਨੇ ਸਾਜ਼ਿਸ਼ ਇਹ ਬਣਾਈ ਕਿ ਇਹਨਾਂ ਨੇ ਕਨਸਪੀਰੇਸੀ ਕੀਤੀ ਸੀ ਉਹ ਕਤਲ ਕਰਾਉਣ 'ਚ, ਜਦ ਕਿ ਉਹ ਵੀ ਪੂਰੀ ਤਰ੍ਹਾਂ ਨਾਕਾਮ ਰਹੇ, ਕਿਉਂਕਿ ਕਨਸਪੀਰੇਸੀ ਦੀ ਕੋਈ ਐਵੀਡੈਂਸ ਹੀ ਨਹੀਂ ਹੈ। ਇੱਕ ਵੀ ਬੰਦਾ ਇਹ ਲਿਆ ਕੇ ਇਹਨਾਂ ਨੂੰ ਲਿਆ ਕੇ ਪੇਸ਼ ਕਰਤਾ, ਦਸ ਦਸ ਸਾਲ ਜੇਲ੍ਹਾਂ 'ਚ ਭੁਗਤੀ ਹੈ, ਸਜ਼ਾ ਇਹਨਾਂ ਨੂੰ ਇਹ ਮਿਲੀ ਹੈ। ਦੋ ਹਜ਼ਾਰ ਨੌ ਤੋਂ ਲੈ ਕੇ ਅੱਜ ਤੱਕ ਟਰਾਇਲ ਚੱਲ ਰਹੀ ਹੈ। ਪੰਦਰਾਂ ਸੋਲਾਂ ਚੌਦਾਂ ਪੰਦਰਾਂ ਨੂੰ ਇਹ ਆ ਗਏ ਸੀ, ਇਹ ਵੀ ਉਦੋਂ ਤੋਂ ਚੱਲ ਰਹੇ ਨੇ ਤੇ ਅਦਰਵਾਇਜ਼ ਕੋਈ ਐਵੀਡੈਂਸ ਫਾਈਲ ਤੇ ਨਹੀਂ ਆਈ। ਜੱਜ ਸਾਹਿਬ ਨੇ ਇਸ ਗੱਲ ਦਾ ਬੈਨੀਫਿਟ ਦਿੰਦੇ ਹੋਏ ਇਹਨਾਂ ਨੂੰ ਬਾਇੱਜ਼ਤ ਬਰੀ ਕਰਤਾ, ਦੋਨਾਂ ਨੂੰ ਬਰੀ ਕਰਤਾ।
ਸਰ, ਦੋਨਾਂ ਨੂੰ ਬਰੀ ਕਰ ਦਿੱਤਾ? ਸਰ, ਪਹਿਲਾਂ ਵੀ ਕਿਸੇ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਇਸ ਮਾਮਲੇ ਦੀ?
ਇਹ ਚੱਲਦੀ ਰਹੀ, ਦੋ ਹਜ਼ਾਰ ਚੌਦਾਂ ਪੰਦਰਾਂ ਚੱਲ ਰਹੀ ਹੈ ਇਹਨਾਂ ਦੀ, ਇਹਨਾਂ ਦੋਹਾਂ ਦੀ।
ਅ, jagtar singh tara ਹੁਣ ਰਿਹਾਅ ਹੋਣਗੇ ਜਾਂ ਕਿਸੇ ਹੋਰ ਮਾਮਲੇ 'ਚ?
ਨਹੀਂ, ਕਿਸੇ ਹੋਰ ਮਾਮਲੇ 'ਚ ਹੈਗੇ ਵਡਾਇਲ ਜੇਲ੍ਹ 'ਚ, ਪਰ ਇਸ ਕੇਸ 'ਚ ਬਰੀ ਹੋ ਗਏ।
ਤੇ ਸਰ, ਇਹ ਕਿੱਥੋਂ ਅਰੈਸਟ ਕਦੋਂ ਕੀਤੇ ਨੇ, ਕੋਈ ਪਤਾ ਹੈ?
ਇਹ ਉੱਥੋਂ ਬਾਹਰੋਂ ਆਏ ਸੀ, ਏਅਰਪੋਰਟ ਚੇਨਈ ਤੋਂ ਅਰੈਸਟ ਪਾਈ ਸੀ
ਗੋਲਡੀ ਜੀ ਦੀ?
ਨਾ ਉਹਦੀ ਜਗਤਾਰ ਸਿੰਘ ਉਹਨਾਂ ਦੀ। ਇਹ ਬੈਂਕ ਤੁਸੀਂ ਬੈਂਕਾਂ ਤੋਂ ਦਿਖਾਇਆ ਸੀ ਉਹਨਾਂ ਬੈਂਕ, ਹਾਂ, ਰਮਨਦੀਪ ਸਿੰਘ ਨੂੰ ਬੈਂਕਾ ਚੇਨਈ ਤੋਂ।
ਸੋ ਫੈਸਲਾ ਸਭ ਤੋਂ ਪਹਿਲਾਂ ਅਕਾਲ।